ਸਾਧ ਸੰਗਤ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਇਸ ਵੇਲੇ ਆਇਰਲੈਂਡ ਦੀ ਸਾਧ ਸੰਗਤ ਦੇ ਨਾਲ ਬੈਠਾ ਹੋਇਆ। ਸੰਤ ਪਰਮਜੀਤ ਸਿੰਘ ਜੀ ਨਿਓਟੇ, ਸੰਤ ਜੀ ਦੀ ਡਾਟਰ ਚੰਨੀ ਜੀ ਸਾਡੇ ਕੋਲ ਬੈਠੇ ਹੋਏ ਨੇ ਤੇ ਉਹਨਾਂ ਨੇ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਜੀ ਦੀ ਇੱਕ ਜ਼ਾਹਰੀ ਕਰਾਮਾਤ ਸਾਡੇ ਨਾਲ ਸਾਂਝੀ ਕੀਤੀ ਹੈ। ਕਿਸ ਤਰ੍ਹਾਂ ਉਹਨਾਂ ਦੇ ਬੇਟੇ ਨੂੰ ਜੋ ਤਕਲੀਫ ਸੀ, ਜੋ ਦੁੱਖ ਸੀ, ਉਹ ਕਿਸ ਤਰ੍ਹਾਂ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਕੱਟਿਆ। ਜਿਸ ਤਰ੍ਹਾਂ ਆਪਾਂ gurbani ਵਿੱਚ ਪੜ੍ਹਦੇ ਹਾਂ, ਕ੍ਰਿਪਾ ਕਟਾਖ੍ਯ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਸਤਿਗੁਰ ਪੂਰਾ ਵੈਦ ਹੈ, ਪੰਜੇ ਰੋਗ ਅਸਾਧ ਨਿਵਾਰੇ। ਸਤਿਗੁਰੂ ਜਿਹੜਾ ਉਹ ਪੂਰਾ ਵੈਦ ਹੋਇਆ ਕਰਦਾ ਹੈ। ਦੁਨੀਆ ਦੇ ਵੈਦ ਜਿੱਥੇ ਉਹਨਾਂ ਦੇ ਹੱਥ ਖਲੋ ਜਾਂਦੇ ਨੇ, ਸਤਿਗੁਰੂ ਉਹ ਰੋਗ ਵੀ ਜਿਹੜਾ ਹੈ ਉਹ ਠੀਕ ਕਰ ਦਿੰਦਾ ਹੈ। ਆਓ ਉਹਨਾਂ ਦੇ ਕੋਲੋਂ ਉਹਨਾਂ ਦਾ ਬੇਟਾ ਹਾਕਮ ਸਿੰਘ ਕਿਸ ਤਰ੍ਹਾਂ ਸੱਚੇ ਪਾਤਸ਼ਾਹ ਨੇ ਉਹਦੇ ਉੱਤੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਉਹਨਾਂ ਦੇ ਕੋਲੋਂ ਸੁਣਦੇ ਹਾਂ। ਹਾਂਜੀ ਚੰਨੀ ਜੀ, ਦੱਸੋ ਜੀ।
ਹਾਂਜੀ ਜੀ, ਧੰਨ ਸਤਿਗੁਰੂ ਉਦੇ ਸਿੰਘ ਜੀ ਕਹਿੰਦੇ ਆ।
ਧੰਨ ਸਤਿਗੁਰੂ ਉਦੇ ਸਿੰਘ।
ਤੇ ਪਹਿਲਾਂ ਤਾਂ ਜਦੋਂ ਇਹ 3 ਮਹੀਨਿਆਂ ਦਾ ਹੋਇਆ, ਉਦੋਂ ਇਹਦੀ ਬਾਂਹ ਤੇ ਸਟਾਰਟ ਹੋਇਆ ਸੀ ਇੱਕ ਪੈਚ।
ਅੱਛਾ।
ਤੇ ਉੱਥੇ ਖੁਰਕ ਹੋਣ ਲੱਗ ਪਈ। ਹੁਣ ਫਿਰ ਅਸੀਂ ਡਾਕਟਰ ਕੋਲ ਗਏ ਤੇ ਉਹ ਕਹਿੰਦੇ ਇਹਨੂੰ ਐਗਜ਼ੀਮਾ ਹੋਇਆ। ਤੇ ਉਹ ਫਿਰ ਹੌਲੀ ਹੌਲੀ ਵੱਧਦੀ ਗਈ ਸਾਰੇ ਬੋਡੀ ਤੇ, ਤੇ ਉਹ ਕਹਿੰਦੇ ਕਿ ਬਸ ਸਟੈਰੋਇਡਸ ਯੂਜ਼ ਕਰਨੇ ਆ, ਹੋਰ ਕੁਛ ਨਹੀਂ ਕਰ ਸਕਦੇ ਇਹਦਾ ਇਲਾਜ। ਤੇ ਸਟੈਰੋਇਡਸ ਯੂਜ਼ ਕਰਨੇ ਨਾਲ ਨਾ ਤੇ ਸਕਿਨ ਪਤਲੀ ਹੋ ਜਾਂਦੀ ਆ।
ਠੀਕ ਹੈ।
ਤੇ ਉਹ ਫਿਰ ਮੈਂ ਥੋੜ੍ਹਾ ਚਿਰ ਲਾਈ, ਪਰ ਉਹ ਫਰਕ ਤਾਂ ਪੈਂਦਾ ਨਹੀਂ ਸੀਗਾ। ਤੇ ਫਿਰ ਹੌਲੀ ਹੌਲੀ ਜਿੱਦਾਂ ਵੱਡਾ ਹੋਇਆ ਗਿਆ ਤੇ ਉਹਦੇ ਨਾ ਸਕਿਨ ਤੇ, ਮੂੰਹ ਤੇ ਵੀ, ਪੈਰਾਂ ਤੇ ਵੀ, ਬੋਡੀ ਤੇ, ਗਰਦਨ ਤੇ, ਸਾਰੇ ਜਿੱਦਾਂ ਚਮੜੀ ਜਿੱਦਾਂ ਥਿਕ ਹੋ ਜਾਂਦੀ ਆ।
ਠੀਕ, ਠੀਕ।
ਤੇ ਉਹ ਕਰੈਕ ਹੋ ਜਾਂਦੀ ਆ। ਤੇ ਉਹ ਰਾਤ ਨੂੰ ਉਹਨੇ ਸੌਣਾ ਨਹੀਂ। ਤੇ ਉਹਦੇ ਉੱਥੇ ਗਰਦਨ ਤੋਂ ਖੂਨ ਨਿਕਲਣਾ, ਪੈਰਾਂ ਚੋਂ ਖੂਨ ਨਿਕਲਣਾ, ਇੱਥੋਂ ਹੱਥਾਂ ਤੋਂ ਖੂਨ ਨਿਕਲਣਾ। ਤੇ ਹੌਲੀ ਹੌਲੀ ਇਹਦੇ ਜੋ ਜੋ ਵੱਡਾ ਹੁੰਦਾ ਰਿਹਾ, ਕਿਉਂਕਿ ਕਾਫੀ ਚਿਰ ਉਹਦੇ ਕੋਲ ਰਹੀ ਕੰਡੀਸ਼ਨ, ਤੇ ਉਹ ਮੂੰਹ ਵੀ ਉਹਦਾ ਕਾਲਾ ਹੋ ਗਿਆ ਸੀਗਾ।
ਅੱਛਾ, ਅੱਛਾ।
ਤੇ ਜਿੱਥੇ ਜਿੱਥੇ ਸੀਗੇ ਉਹਦੇ ਸਾਰੀ ਬੋਡੀ ਦਾ ਕਾਲੀ ਜਿਹੀ ਹੋ ਗਈ ਸੀ। ਤੇ ਮਾਤਾ ਚੰਦ ਕੌਰ ਕੋਲ ਵੀ ਮੈਂ ਅਰਜ਼ ਬੇਨਤੀ ਕੀਤੀ ਸੀ ਤੇ ਉਹ ਉਸ ਟਾਈਮ ਤੇ ਮਾਤਾ ਜੀ ਨੇ ਕਿਹਾ ਸੀ, ਕੋਈ ਨਹੀਂ, ਠੀਕ ਹੋ ਜਾਏਗਾ। ਤੇ ਉਹ ਤੋਂ ਬਾਅਦ ਫਿਰ 17 ਸਾਲ ਇਹ ਪ੍ਰੋਬਲਮ ਰਹੀ ਹੈ ਇਹਦੇ ਕੋਲ।
ਅੱਛਾ, ਅੱਛਾ।
ਮਤਲਬ ਕਿ ਸਕੂਲ ਵੀ ਏਦਾਂ ਹੀ ਗਿਆ, ਯੂਨੀਵਰਸਿਟੀ ਜਾਣ ਵਾਲਾ ਹੀ ਸੀਗਾ ਉਹ। ਤੇ 2014 ਵਿੱਚ ਸਤਿਗੁਰੂ ਉਦੇ ਸਿੰਘ ਜੀ ਨੇ ਪਹਿਲਾ ਦੌਰਾ ਕੀਤਾ ਉੱਥੇ ਨਿਊਯਾਰਕ।
ਹਾਂਜੀ।
ਤੇ ਅਸੀਂ ਉੱਥੇ ਗਏ ਸੀਗੇ। ਤੇ ਉਦੋਂ ਸੱਚੇ ਪਾਤਸ਼ਾਹ ਜੀ ਏਦਾਂ ਹੀ ਬੈਠੇ ਸੀਗੇ ਤੇ ਅਸੀਂ ਨਾਲ ਬੈਠੇ ਸੀ, ਸਾਰੀ ਫੈਮਿਲੀ ਬੈਠੀ ਸੀ। ਤੇ ਸੱਚੇ ਪਾਤਸ਼ਾਹ ਜੀ ਨੇ ਮੇਰੇ ਜਿਹੜੇ ਹਸਬੈਂਡ ਆ, ਹਰਮਿੰਦਰਜੀਤ ਜੀ, ਸਾਰੇ ਜੀਤਾ ਕਰਕੇ ਸੱਦਦੇ ਆ, ਡਾਕਟਰ ਜੀਤਾ, ਤੇ ਉਹ ਉੱਥੇ ਬੈਠੇ ਸੀਗੇ ਤੇ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਕਿਹਾ ਕਿ ਕਿ ਕੋਈ ਇਲਾਜ ਹੋਇਆ ਇਹਦਾ?
ਹਾਂਜੀ।
ਤੁਸੀਂ ਡਾਕਟਰ ਕੋਲ ਕੀਤਾ ਕੋਈ ਇਲਾਜ? ਤੇ ਇਹ ਕਹਿੰਦੇ ਕਿ ਨਹੀਂ ਸੱਚੇ ਪਾਤਸ਼ਾਹ ਜੀ, ਬਹੁਤ ਕੁਛ ਕਰ ਹਟੇ ਆ ਤੇ ਹੋਇਆ ਨਹੀਂ। ਤੇ ਇੱਕ ਗੱਲ ਭੁੱਲ ਗਈ ਸੀ, ਤੇ ਅਸੀਂ ਰਾਈਆਂ ਵੀ ਗਏ ਸੀਗੇ ਉਹ ਤੋਂ ਪਹਿਲਾਂ, ਕਈ ਸਾਲ ਪਹਿਲਾਂ। ਤੇ ਉਦੋਂ ਇੱਕ ਉੱਥੇ ਵੈਦ ਸੀ, ਪਤਾ ਨਹੀਂ ਕੌਣ ਸੀ, ਕੋਈ ਬਾਬਾ ਸੀਗਾ, ਤੇ ਉਹਨੇ ਕਿਹਾ ਸੀਗਾ ਕਿ ਮੈਂ ਇਹਦੇ ਲਾ ਦੇਣਾ ਦਵਾਈ ਤੇ ਠੀਕ ਹੋ ਜਾਏਗਾ।
ਠੀਕ ਹੈ।
ਤੇ ਵਿਚਾਰੇ ਤੇ ਲਾ ਤਾਂ ਦਿੱਤੀ, ਵਿਚਾਰਾ ਉਹ ਤੜਫਦਾ ਰਿਹਾ 30 ਮਿੰਟ, ਕਹਿੰਦਾ ਸੀ ਲਾਉਣੀ ਹੈ ਦਵਾਈ, ਤੇ ਇੰਨਾ ਦੌੜਿਆ ਚੀਕਾਂ ਮਾਰ ਮਾਰ ਕੇ। ਤੇ ਮਾਂ ਦਾ ਦਿਲ ਤਾਂ ਏਦਾਂ ਹੀ ਹੁੰਦਾ।
ਹਾਂਜੀ, ਹਾਂਜੀ।
ਤੇ ਉਹ ਦੇਖ ਕੇ ਫਿਰ ਬਹੁਤ ਤਰਸ ਆ ਰਿਹਾ ਸੀ ਉਹਦੇ ਤੇ। ਤੇ ਫਿਰ ਉਹ ਤੋਂ ਬਾਅਦ ਵੀ ਨਹੀਂ ਉਹਨੂੰ ਆਰਾਮ ਆਇਆ।
ਠੀਕ ਹੈ।
ਸੋ ਸੱਚੇ ਪਾਤਸ਼ਾਹ ਜੀ ਨੇ ਜਦੋਂ ਏਦਾਂ ਅਰਜ਼ ਬੇਨਤੀ ਕੀਤੀ ਤੇ ਇਹਨਾਂ ਨੇ ਕਿਹਾ ਕਿ ਨਹੀਂ ਸੱਚੇ ਪਾਤਸ਼ਾਹ ਜੀ, ਬਹੁਤ ਕੁਛ ਕੀਤਾ ਆ ਤੇ ਕੋਈ ਆਰਾਮ ਨਹੀਂ ਆਇਆ ਇਹਨੂੰ। ਤੇ ਉਦੋਂ ਨਾ ਉਹਦੀ ਸਕਿਨ ਤਾਂ ਬਿਲਕੁਲ ਕਾਲੀ ਹੋਈ ਸੀ ਤੇ ਪਤਾ ਲੱਗਦਾ ਸੀ ਕਿ ਇਹਨੂੰ ਕੋਈ ਪ੍ਰੋਬਲਮ ਹੈਗੀ ਹੈ।
ਹਾਂਜੀ, ਹਾਂਜੀ।
ਤੇ ਫਿਰ ਸੱਚੇ ਪਾਤਸ਼ਾਹ ਜੀ ਨੇ ਮੈਨੂੰ ਲੱਗਦਾ ਆਸੀ ਨੂੰ ਕਿਹਾ ਸੀਗਾ ਕਿ ਆਸੀ ਸੇਵਕ ਨੂੰ ਕਿ ਉਹ ਨਾਨਕ ਚੰਦ ਹੈਗਾ ਉੱਥੇ ਜੀਵਨ ਜਮਨਾ ਨਗਰ, ਤੇ ਤੁਸੀਂ ਉਹਦਾ ਨੰਬਰ ਦੇ ਦਿਓ ਇਹਨਾਂ ਨੂੰ।
ਯਮੁਨਾ ਨਗਰ। ਠੀਕ ਹੈ।
ਸੋ ਅਸੀਂ ਫਿਰ ਨੰਬਰ ਲੈ ਕੇ ਆ ਗਏ।
ਠੀਕ।
ਤੇ ਫਿਰ ਅਸੀਂ ਜਦੋਂ ਆਏ ਆ ਤੇ ਉਹਨੂੰ ਫੋਨ ਕੀਤਾ, ਉਹਨੇ ਸਾਰਾ ਕੁਝ ਦੇਖਿਆ ਵੀਡੀਓ ਕਾਲ ਤੇ। ਤੇ ਉਹਨੇ ਫਿਰ ਦਵਾਈ, ਕਹਿੰਦਾ ਸੀ ਮੈਂ ਭੇਜ ਦੂੰਗਾ।
ਠੀਕ ਹੈ।
ਤੇ ਉਸ ਟਾਈਮ ਤੇ ਮੇਰਾ ਦੇਰ ਜਿਹੜਾ ਗੁਰਮੁਖ ਸਿੰਘ ਸੁਰਦਰ, ਉਹ ਉੱਥੇ ਇੰਡੀਆ ਸੀਗਾ।
ਓਕੇ।
ਤੇ ਉਹਨੇ ਜਾਣਾ ਸੀ ਦਵਾਈ ਲੈਣ, ਪਰ ਸਤਿਗੁਰੂ ਉਦੈ ਸਿੰਘ ਜੀ ਨੇ ਆਪ ਡਰਾਈਵਰ ਭੇਜਿਆ ਜਮਨਾ ਨਗਰ।
ਠੀਕ ਹੈ।
ਉੱਥੋਂ ਦਵਾਈ ਚੁੱਕ ਕੇ ਉਹ ਲੈ ਕੇ ਗਏ।
ਓਕੇ।
ਉਹ ਗੁਰਮੁਖ ਨੂੰ ਦਿੱਤੀ ਉਹਨਾਂ ਨੇ।
ਠੀਕ ਹੈ।
ਤੇ ਮਤਲਬ ਕਿ ਸਤਿਗੁਰ ਨੇ ਹਰ ਇੱਕ ਮੋੜ ਤੇ ਕਿੰਨਾ ਖਿਆਲ ਰੱਖਿਆ।
ਹਾਂਜੀ।
ਤੇ ਫਿਰ ਸੱਚੇ ਪਾਤਸ਼ਾਹ ਉਹ ਆਇਆ ਤੇ ਅਸੀਂ ਹਜੇ ਦਵਾਈ ਸ਼ੁਰੂ ਨਹੀਂ ਕੀਤੀ ਸੀ, ਪਰ ਅਸੀਂ ਉਹ ਤੋਂ ਪਹਿਲਾਂ ਹੀ, ਮਤਲਬ ਕਿ ਇਹ ਪ੍ਰੋਸੈਸ ਹੋ ਰਿਹਾ ਸੀ, ਜਿੱਥੋਂ ਦਵਾਈ ਲੈਣੀ ਸੀ, ਆਉਣੀ ਸੀ, ਸਾਰਾ ਕੁਝ ਹੋਣਾ ਸੀ।
ਅਜੇ ਦਵਾਈ ਆਈ ਨਹੀਂ ਸੀ।
ਅਜੇ ਆਈ ਨਹੀਂ ਸੀ ਤੇ ਉਹਦੀ ਸਕਿਨ ਬੈਟਰ ਹੋਣ ਲੱਗ ਪਈ।
ਪਹਿਲਾਂ ਹੀ ਠੀਕ ਹੋਣੀ ਸ਼ੁਰੂ ਹੋ ਗਈ।
ਠੀਕ ਹੋਣੀ ਸ਼ੁਰੂ ਹੋ ਗਈ। ਤੇ ਉਹ ਫਿਰ ਉਹ ਤੋਂ ਬਾਅਦ ਥੋੜੇ ਮਹੀਨੇ ਬਾਅਦ ਮੇਰੀ ਸਿਸਟਰ ਦਾ ਵਿਆਹ ਸੀਗਾ ਇੱਥੇ ਦਸੰਬਰ ਭੈਣੀ ਸਾਹਿਬ, ਤੇ ਅਸੀਂ ਉੱਥੇ ਗਏ ਤੇ ਉਦੋਂ ਹੁਣ ਦਵਾਈ ਖਾਂਦਾ ਸੀਗਾ।
ਹਾਂਜੀ।
ਤੇ ਮੈਨੂੰ ਲੱਗਦਾ ਉਦੋਂ ਮੁੱਕ ਗਈ ਸੀ, ਵੀ ਮੈਨੂੰ ਯਾਦ ਨਹੀਂ ਆ ਕਿੱਦਾਂ ਸੀਗਾ, ਪਰ ਅਸੀਂ ਹਲੇ ਵੀ ਨਾ ਜਿੱਦਾਂ ਠੀਕ ਸੀਗਾ, ਪਰ ਉਹਨੂੰ ਕਹਿੰਦਾ ਸੀ ਮੇਰੇ ਪੈਚਸ ਜਿਹੇ ਹੋਏ ਆ, ਕਾਲੀ ਹੋਈ ਸਕਿਨ ਮੇਰੀ, ਏਦਾਂ ਆ। ਤੇ ਅਸੀਂ ਉੱਥੇ ਜਦੋਂ ਭੈਣੀ ਸਾਹਿਬ ਗਏ ਨਾ, ਪਹਿਲਾਂ ਤਾਂ ਇਹਦੇ ਮਾਈਂਡ ਸੀਗਾ ਕਿ ਸੱਚੇ ਪਾਤਸ਼ਾਹ ਜੀ ਨਾ ਮੇਰੇ ਮੂੰਹ ਤੇ ਹੱਥ ਫੇਰ ਦੇਣ।
ਅੱਛਾ।
ਤੇ ਸੱਚੇ ਪਾਤਸ਼ਾਹ ਜੀ ਜੋ ਅਸੀਂ ਪਹੁੰਚੇ ਹੀ ਆ, ਸੱਚੇ ਪਾਤਸ਼ਾਹ ਜੀ ਕੋਠੀ 'ਚ ਸੀ, ਉੱਥੇ ਬਾਹਰ ਖੜੇ ਸੀਗੇ ਤੇ ਕਹਿੰਦੇ, "ਆ ਜਾਓ, ਆ ਜਾਓ।" ਤੇ ਅਸੀਂ ਉੱਥੇ ਗਏ, ਮੱਥਾ ਟੇਕਿਆ, ਪਹਿਲੇ ਹੀ ਸੱਚੇ ਪਾਤਸ਼ਾਹ ਨੇ ਏਦਾਂ ਕਰਕੇ ਦਿੱਤਾ, ਉਹਨੂੰ ਥਾਪੀ ਦਿੱਤੀ, ਕਹਿੰਦੇ, "ਤੂੰ ਕਿੱਦਾਂ, ਠੀਕ ਆ?"
ਵਾਹ।
ਤੇ ਉਹ ਬਸ ਉਹ ਬੜਾ ਖੁਸ਼ ਹੋ ਗਿਆ ਕਿ ਮੇਰੀ ਵਿਸ਼ ਪੂਰੀ ਹੋ ਗਈ ਹੈ। ਤੇ ਫਿਰ ਸੱਚੇ ਪਾਤਸ਼ਾਹ, ਅਸੀਂ ਜਦੋਂ ਭੈਣੀ ਸਾਹਿਬ ਤੋਂ ਫਿਰ ਅਸੀਂ ਸਿੱਧੇ ਜਾਣਾ ਸੀ ਸਪੇਨ। ਅਸੀਂ ਸਪੇਨ ਗਏ ਤੇ ਉੱਥੇ ਜਦੋਂ ਇਹ ਨਾ ਉੱਥੇ ਪਾਣੀ 'ਚ ਗਿਆ ਖੇਡਣ ਵਾਸਤੇ, ਤੇ ਉੱਥੇ ਜਦੋਂ ਵੜਿਆ, ਐਦਾਂ ਹੀ ਉਹਨੇ ਕੀਤਾ।
ਅੱਛਾ।
ਐਦਾਂ ਹੀ। ਉਹਦੇ ਢਿੱਡ ਤੇ ਵੀ ਕਾਫੀ ਕੁਝ ਸੀਗੇ। ਕਹਿੰਦਾ, "ਡੈਡੀ, ਮੇਰੀ ਸਕਿਨ ਠੀਕ ਹੋ ਗਈ।" ਐਦਾਂ ਕਰ ਕਰਕੇ ਨਾ ਜਿੱਦਾਂ ਸਾਰੀ ਲੱਥ ਗਈ। ਤੇ ਇਹ ਵੀ ਵਿੱਚ ਵੜ ਗਏ ਪਾਣੀ 'ਚ। ਇਹਨਾਂ ਨੇ ਵੀ ਫਿਰ ਸਾਰਾ ਕੁਝ ਦੇਖਿਆ, ਅਸੀਂ ਆਪ ਦੇਖਿਆ ਅੱਖਾਂ 'ਚ, ਪਾਣੀ 'ਚ ਸਾਰਾ ਕੁਝ ਚਲ ਗਿਆ, ਨਿਖਰ ਗਿਆ ਬਿਲਕੁਲ। ਸੋ ਇਹ ਸੀਗਾ, ਹੁਣ ਉਹ ਬਿਲਕੁਲ ਠੀਕ ਆ ਜਦ ਦਾ।
ਮੈਂ ਉਹਦੀਆਂ ਫੋਟੋਆਂ ਦੇਖੀਆਂ, ਪਛਾਣਿਆ ਨਹੀਂ ਜਾਂਦਾ ਬਿਲਕੁਲ ਵੀ ਕਿ ਇਹ ਬੱਚਾ, ਇਹਨੂੰ ਕਦੇ ਇਸ ਤਰ੍ਹਾਂ ਦਾ ਰੋਗ ਜਿਸ ਤਰ੍ਹਾਂ ਆਪਾਂ gurbani ਵਿੱਚ ਪੜ੍ਹਦੇ ਹਾਂ, ਰੋਗੀ ਕਾ ਪ੍ਰਭ ਖੰਡਹੁ ਰੋਗ।
ਜਿਸ ਤਰ੍ਹਾਂ ਪਿੰਗਲਾ ਸੀ, ਬੀਬੀ ਰਜੀ ਦਾ ਹੋ ਗਿਆ ਤਾਂ।
ਸਤਿਗੁਰੂ ਰੋਗੀਆਂ ਦੇ ਰੋਗ ਖੰਡ ਦਿੰਦਾ, ਉਹਨਾਂ ਨੂੰ ਕੱਟ ਦਿੰਦਾ। ਸੋ ਇਹ ਪਿਆਰ ਸੱਚੇ ਪਾਤਸ਼ਾਹ ਅੱਜ ਵੀ ਆਪਣੀ ਸੰਗਤ ਨੂੰ ਦਿੰਦੇ ਨੇ। ਉਸੇ ਤਰ੍ਹਾਂ ਆਪਣੇ ਸੇਵਕਾਂ ਦੀ ਲਾਜ ਪਤ ਰੱਖਦੇ ਨੇ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ ਤਹ ਤਹ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਉਹ ਆਪਣੇ ਸੇਵਕਾਂ ਨੂੰ ਨੇੜੇ ਹੋ ਕੇ ਵਿਖਾਉਂਦਾ ਕਿ ਮੈਂ ਤੁਹਾਡੇ ਨਾਲ ਹਾਂ। ਗੁਰ ਮੇਰੇ ਸੰਗ ਸਦਾ ਹੈ ਨਾਲੇ। ਗੁਰੂ ਆਪਣੇ ਸਿੱਖਾਂ ਦੇ ਹਮੇਸ਼ਾ ਹੀ ਅੰਗ ਸੰਗ ਹੈ। ਲੋੜ ਹੈ ਸਾਨੂੰ ਸੱਚੇ ਪਾਤਸ਼ਾਹ ਦੇ ਉੱਤੇ ਪ੍ਰਤੀਤ ਰੱਖਣ ਦੀ, ਭਰੋਸਾ ਰੱਖਣ ਦੀ, ਅਸੀਂ ਉਹਨਾਂ ਦੇ ਬਚਨਾਂ ਦੇ ਉੱਤੇ ਚੱਲ ਸਕੀਏ। ਸੋ ਸਤਿਗੁਰੂ ਸਾਡੇ ਨਾਲ ਸਦਾ ਹੀ ਅੰਗ ਸੰਗ ਹੈ। ਸੋ ਇਸ ਤਰ੍ਹਾਂ ਦੀਆਂ ਸਾਖੀਆਂ ਬਹੁਤ ਸਾਰੀਆਂ ਨੇ ਸਿੱਖਾਂ ਦੇ ਕੋਲ ਸੁਣਨ ਵਾਸਤੇ ਮਿਲਦੀਆਂ ਨੇ। ਸੱਚੇ ਪਾਤਸ਼ਾਹ ਇਹਨਾਂ ਦੇ ਉੱਤੇ ਬਖਸ਼ਿਸ਼ ਕੀਤੀ, ਇਸੇ ਤਰ੍ਹਾਂ ਬਖਸ਼ਿਸ਼ ਬਣੀ ਰਹੇ। ਸਭ ਇੱਕ ਵਾਰ ਗੱਜ ਕੇ ਕਹੋ, ਧੰਨ ਸਤਿਗੁਰੂ ਦੇਵ ਸ੍ਰੀ ਸਤਿਗੁਰੂ ਦੇਵ ਸਿੰਘ ਜੀ।